ਭਗਵੰਤ ਮਾਨ ਅਨਮੋਲ ਗਗਨ ਮਾਨ ਦੇ ਲਈ ਅੜਿਆ। ਅਨਮੋਲ ਗਗਨ ਮਾਨ ਦਾ ਅਸਤੀਫਾ ਕੀ ਹੁਣ ਨਾਮਨਜ਼ੂਰ ਹੋਏਗਾ? ਭਗਵੰਤ ਮਾਨ ਦੇ ਸਟੈਂਡ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਤਰਥੱਲੀ ਮਚ ਗਈ ਹੈ। ਇਸ ਸਾਰੀ ਗੇਮ ਦਾ, ਅਨਮੋਲ ਗਗਨ ਮਾਨ ਦੇ ਅਸਤੀਫੇ ਤੇ ਰੋਲੇ ਰੱਪੇ ਦੇ ਪਿੱਛੇ ਭਗਵੰਤ ਮਾਨ ਹੀ ਨਿਕਲਿਆ। ਭਗਵੰਤ ਮਾਨ ਦੀ ਹੀ ਕਾਰਸਤਾਨੀ ਕਹਿ ਲਓ, ਸਿਆਸੀ ਚਾਲ ਕਹਿ ਲਓ, ਜਿਨੇ ਪੰਜਾਬ ਦੀ ਸਿਆਸਤ ਨੂੰ ਬੀਤੀ ਕੱਲ ਯਾਨੀ ਕਿ ਸ਼ਨੀਚਰਵਾਰ ਤੋਂ ਹਿਲਾਇਆ ਹੋਇਆ। ਇਸ ਸਾਰੀ ਗੇਮ ਦਾ ਮਾਸਟਰਮਾਈਂਡ ਕੋਈ ਹੋਰ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਹੈ। ਆਮ ਆਦਮੀ ਪਾਰਟੀ ਦੇ ਵਿੱਚ ਨਵੀਂ ਲੜਾਈ ਛਿੜੀ ਹੈ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੁਣ ਇੱਕ ਤਰ੍ਹਾਂ ਨਾਲ ਫੇਸ ਆਫ ਹੋ ਚੁੱਕੇ ਨੇ, ਯਾਨੀ ਕਿ ਆਹਮੋ ਸਾਹਮਣੇ ਆ ਚੁੱਕੇ ਨੇ, ਦੋਵਾਂ ਦੀ ਖੜਕ ਚੁੱਕੀ ਹੈ। ਦਿੱਲੀ ਲੌਬੀ ਦੇ ਖਿਲਾਫ ਭਗਵੰਤ ਮਾਨ ਦਾ ਇੱਕ ਵੱਡਾ ਐਕਸ਼ਨ ਕਹਿ ਲਓ, ਵੱਡਾ ਕਦਮ ਕਹਿ ਲਓ, ਇਹ ਸਾਹਮਣੇ ਆਇਆ ਹੈ। ਪੂਰੀ ਖਬਰ ਜਿਹੜੀ ਹੈ, ਇਹ ਸਾਰੀ ਕਹਾਣੀ, ਇਸ ਸਾਰੇ ਸਿਆਸੀ ਰੌਲੇ ਦੇ ਪਿੱਛੇ ਪੂਰੀ ਕਹਾਣੀ ਕੀ ਹੈ, ਕੀ ਚੀਜ਼ਾਂ ਚੱਲ ਰਹੀਆਂ ਸੀ ਪਰਦੇ ਦੇ ਪਿੱਛੇ, ਸਾਰੀ ਖਬਰ ਲੈ ਕੇ ਤੁਹਾਡੇ ਤੱਕ ਪਹੁੰਚੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਆਖਰਕਾਰ ਚੱਲ ਕੀ ਰਿਹਾ ਸੀ, ਕਿਹੜੀ ਗੇਮ ਕਿੱਥੇ ਘੁੰਮ ਰਹੀ ਸੀ, ਕਿਹੜੀ ਕੁੰਡੀ ਕਿੱਥੇ ਖੜਕਾਈ ਜਾ ਰਹੀ ਸੀ, ਸਾਰੀਆਂ ਪਰਤਾਂ ਇੱਕ ਇੱਕ ਕਰਕੇ ਖੁੱਲਣ ਲੱਗੀਆਂ ਨੇ। ਬੀਤੀ ਕੱਲ ਇੱਕ ਛੋਟੀ ਜਿਹੀ ਪੋਸਟ ਜਿਹੜੀ ਅਨਮੋਲ ਗਗਨ ਮਾਨ, ਸਾਬਕਾ ਮੰਤਰੀ ਤੇ ਵਿਧਾਇਕ ਖਰੜ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਈ, ਉਹਨੇ ਪੰਜਾਬ ਦੀ ਸਿਆਸੀ ਸਫਾਂ ਦੇ ਵਿੱਚ ਕੱਲ ਤਰਥੱਲੀ ਮਚਾਈ ਰੱਖੀ। ਤੇ ਉਹਦੇ ਪਿੱਛੇ ਜਦੋਂ ਝਾਕਣ ਦੀ ਕੋਸ਼ਿਸ਼ ਕੀਤੀ ਗਈ, ਪਰਦੇ ਪਰਾਂ ਕਰਕੇ ਜਦੋਂ ਝਾਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਟਾਰੇ ਦੇ ਵਿੱਚ ਕੁਝ ਹੋਰ ਹੀ ਬਾਹਰ ਨਿਕਲ ਕੇ ਆ ਗਿਆ। ਤੁਹਾਨੂੰ ਕੱਲ ਹੀ ਦੱਸਿਆ ਸੀ ਕਿ ਅਨਮੋਲ ਗਗਨ ਮਾਨ ਦਾ ਅਸਤੀਫਾ ਇਸ ਕਾਰਨ ਆਇਆ ਕਿ ਖਰੜ ਹਲਕੇ ਦੇ ਵਿੱਚ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ ਜਾ ਰਹੇ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਵਿਕਾਸ ਕੰਮ ਜਿਹੜੇ ਉਹ ਕਹਿ ਰਹੇ ਨੇ ਨਹੀਂ ਕਰਾਏ ਜਾ ਰਹੇ। ਇਹਦੇ ਪਿੱਛੇ ਕੌਣ ਹੈ, ਇਹ ਵੀ ਕਹਾਣੀ ਨਿਕਲੀ ਹੈ। ਤੇ ਅਨਮੋਲ ਗਗਨ ਮਾਨ ਦੇ ਅਸਤੀਫਾ ਦਿਵਾਉਣ, ਅਸਤੀਫੇ ਨੂੰ ਨਾਮਨਜ਼ੂਰ ਕਰਾਉਣ ਤੇ ਅਸਤੀਫੇ ਦੇ ਪਿੱਛੇ, ਅਸਤੀਫੇ ਵਾਲੀ ਪੋਸਟ ਪਾਉਣ ਦੇ ਪਿੱਛੇ ਆਖਰਕਾਰ ਭਗਵੰਤ ਮਾਨ ਨਿਕਲੇ। ਸਾਰੀ ਕਹਾਣੀ ਤੁਹਾਨੂੰ ਪਤਾ ਹੈ ਜੋ ਕੱਲ ਦੱਸੀ ਮੈਂ, ਇੱਕ ਵਾਰ ਫਿਰ ਦੁਹਰਾ ਦਿੰਨਾ ਤੁਹਾਡੀ ਜਾਣਕਾਰੀ ਲਈ ਕਿ ਅਨਮੋਲ ਗਗਨ ਮਾਨ ਦਾ ਅਸਤੀਫਾ ਲਗਭਗ ਅੱਜ ਤੋਂ 3 ਤੋਂ 5 ਮਹੀਨੇ ਪਹਿਲਾਂ ਕਿਹਾ ਜਾਂਦਾ ਹੈ ਕਿ ਉਹ ਦੇ ਚੁੱਕੇ ਸੀ। ਉਹਨੂੰ ਮਨਜ਼ੂਰ ਨਹੀਂ ਕਰ ਰਹੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ। ਰੌਲਾ ਇੱਥੋਂ ਤੱਕ ਵੱਧ ਗਿਆ ਕਿ ਅਨਮੋਲ ਗਗਨ ਮਾਨ ਜਿਹੜੇ ਨੇ ਉਹਨਾਂ ਨੂੰ ਕੱਲ ਕਹਿਣਾ ਪਿਆ ਕਿ ਮੇਰਾ ਅਸਤੀਫਾ ਮਨਜ਼ੂਰ ਕਰੋ।
ਇਹ ਸਾਰੀ ਕਹਾਣੀ ਦੇ ਪਿੱਛੇ ਭਗਵੰਤ ਮਾਨ, ਮਾਸਟਰਮਾਈਂਡ ਭਗਵੰਤ ਮਾਨ। ਦਰਅਸਲ ਅਨਮੋਲ ਗਗਨ ਮਾਨ ਇਸ ਗੱਲੋਂ ਦੁਖੀ ਸੀ ਕਿ ਉਹਨਾਂ ਦੇ ਹਲਕੇ ਦੇ ਕੰਮ ਨਹੀਂ ਹੋ ਰਹੇ, ਉਹਨਾਂ ਦੇ ਹਲਕੇ ਦੇ ਕੰਮਾਂ ਦੇ ਵਿੱਚ ਅੜਿੰਗੇ ਡਾਹੇ ਜਾ ਰਹੇ ਨੇ ਤੇ ਉਹ ਇਸ ਗੱਲੋਂ ਡਾਢੇ ਦੁਖੀ ਸੀ। ਇਹ ਕੋਈ ਅੜਿੰਗੇ ਕੋਈ ਹੋਰ ਨਹੀਂ ਡਾਹ ਰਿਹਾ, ਕੋਈ ਵਿਰੋਧੀ ਧਿਰ ਦਾ ਆਗੂ ਨਹੀਂ ਡਾਹ ਰਿਹਾ, ਕੋਈ ਲੱਲਾ ਖੱਖਾ ਨਹੀਂ ਡਾਹ ਰਿਹਾ। ਇਹ ਅੜਿੰਗੇ ਮਨੀਸ਼ ਸਿਸੋਦੀਆ ਤੇ ਖਰੜ ਹਲਕੇ ਦੇ ਨਾਲ ਸੰਬੰਧਿਤ ਇੱਕ ਆਮ ਆਦਮੀ ਪਾਰਟੀ ਦਾ ਆਗੂ ਗੋਲਡੀ, ਪਰਮਿੰਦਰ ਗੋਲਡੀ, ਜਿਹੜੇ ਕਿ ਇਸ ਸਮੇਂ ਪੰਜਾਬ ਯੂਥ, ਪੰਜਾਬ ਨੌਜਵਾਨ ਵਿਕਾਸ ਬੋਰਡ ਦੇ ਚੇਅਰਮੈਨ ਨੇ, ਉਹਨਾਂ ਦਾ ਨਾਮ ਬੋਲ ਰਿਹਾ ਕਿ ਉਹ ਪੈਰ ਹੀ ਨਹੀਂ ਲੱਗਣ ਦੇ ਰਹੇ ਸੀ ਅਨਮੋਲ ਗਗਨ ਮਾਨ ਦੇ। ਇਸ ਤੋਂ ਅਨਮੋਲ ਗਗਨ ਮਾਨ ਡਾਢੇ ਦੁਖੀ ਸੀ, ਉਹਨਾਂ ਨੇ ਅਸਤੀਫਾ ਦਿੱਤਾ ਹੋਇਆ ਸੀ। ਇਸ ਦੀ ਸ਼ਿਕਾਇਤ ਲੈ ਕੇ ਅਨਮੋਲ ਗਗਨ ਮਾਨ ਅਰਵਿੰਦ ਕੇਜਰੀਵਾਲ ਦੇ ਕੋਲ ਵੀ ਗਏ। ਅਰਵਿੰਦ ਕੇਜਰੀਵਾਲ ਦੇ ਕੋਲ ਜਦੋਂ ਅਨਮੋਲ ਗਗਨ ਮਾਨ ਗਏ ਤਾਂ ਉਹਨਾਂ ਨੇ ਕਿਹਾ ਕਿ ਭਾਈ ਆਹ ਚੱਲ ਰਿਹਾ, ਤੁਸੀਂ ਮੇਰੀ ਸੁਣੋ। ਤਾਂ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਦੇਖ ਬੀਬਾ, ਮੈਂ ਤਾਂ ਸਾਰੀਆਂ ਪੰਜਾਬ ਦੀਆਂ ਕੁੰਜੀਆਂ ਚਾਬੀਆਂ ਇਕੱਠੀਆਂ ਕਰਕੇ ਮਨੀਸ਼ ਸਿਸੋਦੀਆ ਦੀ ਝੋਲੀ 'ਚ ਪਾਇਆ, ਉਹ ਜਾਣੇ ਉਹਦਾ ਕੰਮ ਜਾਣੇ, ਉੱਥੇ ਨਹੀਂ ਮੈਂ ਕੋਈ ਦਖਲਅੰਦਾਜ਼ੀ ਕਰ ਸਕਦਾ। ਤੇ ਇਹ ਵੀ ਅਨਮੋਲ ਗਗਨ ਮਾਨ ਦੀ ਬਾਂਹ ਮਰੋੜਨ ਦੇ ਲਈ ਵੀ, ਬਾਂਹ ਵੀ ਮਰੋੜਨ ਦੀ ਕੋਸ਼ਿਸ਼ ਕੀਤੀ ਗਈ। ਕਿਹਾ ਗਿਆ ਕਿ ਤੁਹਾਡੇ ਪਰਿਵਾਰਕ ਮੈਂਬਰਾਂ ਦੀਆਂ ਫਾਈਲਾਂ ਪਈਆਂ ਨੇ ਭ੍ਰਿਸ਼ਟਾਚਾਰ ਦੀਆਂ। ਅਨਮੋਲ ਗਗਨ ਮਾਨ ਉੱਥੋਂ ਵਾਪਸ ਆ ਗਏ। ਇਹ ਮੈਂ ਤੁਹਾਨੂੰ ਉਦੋਂ ਹੀ ਦੱਸਤਾ ਸੀ ਕਿ ਕੋਈ ਵੱਡਾ ਸਿਆਸੀ ਧਮਾਕਾ ਹੋਣ ਵਾਲਾ ਹੈ। ਅਨਮੋਲ ਗਗਨ ਮਾਨ ਜਿਹੜੇ ਆ ਉਹ ਵਾਪਸ ਆ ਗਏ। ਅਨਮੋਲ ਗਗਨ ਮਾਨ ਜਦੋਂ ਵਾਪਸ ਆਏ ਤਾਂ ਐਨ ਅਚਾਨਕ ਰਣਜੀਤ ਗਿੱਲ, ਜਿਹੜੇ ਕਿ ਖਰੜ ਤੋਂ ਅਨਮੋਲ ਗਗਨ ਮਾਨ ਦੇ ਖਿਲਾਫ ਇਲੈਕਸ਼ਨ ਲੜੇ ਸੀ ਅਕਾਲੀ ਦਲ ਦੀ ਟਿਕਟ ਤੇ, ਤੱਕੜੀ ਦੇ ਚੋਣ ਨਿਸ਼ਾਨ ਤੇ, ਉਹਨਾਂ ਦਾ ਅਕਾਲੀ ਦਲ ਚੋਂ ਅਸਤੀਫਾ ਆਉਂਦਾ। ਇੱਥੇ ਆਉਂਦਾ ਟਰਨਿੰਗ ਪੁਆਇੰਟ। ਇੱਥੇ ਭਗਵੰਤ ਮਾਨ ਅਨਮੋਲ ਗਗਨ ਮਾਨ ਨੂੰ ਕਹਿੰਦੇ ਨੇ ਵੀ ਚੱਕ ਦੋ ਫੱਟੇ, ਹੁਣ ਦੇਖੀ ਜਾਊ ਜੋ ਨਿਬੜਦੀ ਆ। ਇੱਥੋਂ ਸ਼ੁਰੂ ਹੁੰਦਾ ਹੈ ਅਰਵਿੰਦ ਕੇਜਰੀਵਾਲ ਨਾਲ ਭਗਵੰਤ ਮਾਨ ਦਾ ਸਿੱਧਮ ਸਿੱਧਾ ਤੀਰ ਮਿਆਨਾਂ ਚੋਂ ਕੱਢ ਕੇ ਸਿੱਧੇ ਕਰਨ ਦਾ ਸਿਲਸਿਲਾ। ਦਰਅਸਲ ਤੁਹਾਨੂੰ ਪਤਾ ਹੈ ਕਿ ਰਣਜੀਤ ਗਿੱਲ ਕੋਈ ਮਾੜੀ ਮੋਟੀ ਅਸਾਮੀ ਤਾਂ ਨਹੀਂ, ਮੋਹਾਲੀ ਦੇ ਰੀਅਲ ਸਟੇਟ ਦਾ ਵੱਡਾ ਨਾਂ ਨੇ। ਗਿਲਕੋ ਵਾਲਿਆਂ ਦਾ ਨਾਂ ਤਾਂ ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ, ਜਿੰਨਾ ਏਅਰਪੋਰਟ ਰੋਡ ਦੇਖਿਆ ਚੰਡੀਗੜ੍ਹ ਮੋਹਾਲੀ ਵਾਲਾ, ਉਹਨੂੰ ਪਤਾ ਹੈ ਕਿ ਕੀ ਚੀਜ਼ ਨੇ ਉਹ। ਤਾਂ ਉਹਨਾਂ ਦੇ ਮਾਮਲੇ 'ਚ ਇਹ ਸੀ ਕਿ ਉਹਨਾਂ ਦੀਆਂ ਬਹੁਤ ਸਾਰੇ ਪ੍ਰੋਜੈਕਟ ਕਲੋਨੀਆਂ ਪਾਸ ਨਹੀਂ ਹੋ ਰਹੀਆਂ ਸੀ, ਉਹਨਾਂ 'ਚ ਅੜਿੱਕੇ ਸੀ, ਉਹਨਾਂ 'ਚ ਅੜਿੱਕੇ ਸੀ। ਤਾਂ ਉਹਨਾਂ ਦੀ ਮੁਲਾਕਾਤ ਇਨ ਬਿਟਵੀਨ ਸਤਿੰਦਰ ਜੈਨ ਦੇ ਨਾਲ ਹੁੰਦੀ ਹੈ। ਸਤਿੰਦਰ ਜੈਨ ਕਹਿੰਦੇ ਕਿ ਸਾਰਾ ਕੁਝ ਹੋ ਜੂ, ਕੋਈ ਵੱਡਾ ਰੌਲਾ ਹੀ ਨਹੀਂ, ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ, ਗੱਲ ਖਤਮ ਹੈ, ਕਿਹੜੀ ਚੱਕ ਦਾਂਗੇ ਫੱਟੇ। ਇੱਥੋਂ ਫਿਰ ਭਗਵੰਤ ਮਾਨ ਨੇ ਆਪਣਾ ਕੰਮ ਸ਼ੁਰੂ ਕੀਤਾ। ਉਹਨਾਂ ਨੇ ਫਿਰ ਕਿਹਾ ਕਿ ਅਨਮੋਲ ਗਗਨ ਮਾਨ ਚੱਕ ਦੇ, ਦੇਖੀ ਜਾਊਗੀ, ਪਾ ਦੇ ਖਲਾਰਾ। ਤੇ ਅਨਮੋਲ ਗਗਨ ਮਾਨ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਇਹ ਸਟੈਂਡ ਲੈ ਚੁੱਕੇ ਨੇ, ਅੜ ਚੁੱਕੇ ਨੇ ਕਿ ਖਰੜ ਹਲਕੇ ਦੀ ਕਮਾਨ ਜੇ ਕਿਸੇ ਦੇ ਹੱਥ 'ਚ ਰਹੂਗੀ ਤਾਂ ਉਹ ਅਨਮੋਲ ਗਗਨ ਮਾਨ ਦੇ ਹੱਥ 'ਚ ਹੋਊਗੀ। ਭਗਵੰਤ ਮਾਨ ਰਣਜੀਤ ਗਿੱਲ ਨੂੰ ਪਾਰਟੀ 'ਚ ਸ਼ਾਮਲ ਕਰਾ ਕੇ ਖੁਸ਼ ਨਹੀਂ ਤੇ ਇੱਥੇ ਸਿੱਧਾ ਟਕਰਾਅ ਸ਼ੁਰੂ ਹੁੰਦਾ ਭਗਵੰਤ ਮਾਨ ਤੇ ਦਿੱਲੀ ਲਾਬੀ ਦੇ ਵਿੱਚ, ਦਿੱਲੀ ਦੀ ਹਾਈ ਕਮਾਂਡ ਦੇ ਵਿਚਕਾਰ। ਹੁਣ ਇਹ ਤਣਾਅ ਕਿੱਥੋਂ ਤੱਕ ਜਾ ਸਕਦਾ, ਇਹ ਤੁਸੀਂ ਇਸ ਦਾ ਅੰਦਾਜ਼ਾ ਲਾ ਸਕਦੇ ਹੋ।
ਜਾਣੀ ਕਿ ਸਿੱਧਮ ਸਿੱਧੀਆਂ ਜਿਹੜੇ ਨੇ ਤੀਰ ਕਮਾਨਾਂ 'ਚ ਆ ਚੁੱਕੇ ਨੇ, ਤੀਰ ਤਰਕਸ਼ 'ਚੋਂ ਕੱਢ ਕੇ ਕਮਾਨਾਂ 'ਚ ਲੈ ਆਂਦੇ ਗਏ ਨੇ। ਅਨਮੋਲ ਗਗਨ ਮਾਨ ਵੀ ਇਸ ਗੇਮ ਦਾ ਇੱਕ ਕਹਿ ਲਈਏ ਕਿ ਹਿੱਸਾ ਨੇ। ਉਸ ਤੋਂ ਬਾਅਦ ਫਿਰ ਹੁਣ ਅਨਮੋਲ ਗਗਨ ਮਾਨ ਦੇ ਲਈ ਭਗਵੰਤ ਮਾਨ ਕਹਿੰਦੇ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਰਣਜੀਤ ਗਿੱਲ ਨਹੀਂ ਆ ਸਕਦੇ। ਖਰੜ ਦੇ ਵਿੱਚ ਜੇਕਰ ਕੋਈ ਰਾਜਾ ਰਾਣੀ ਰਹੂਗੀ ਤਾਂ ਉਹ ਅਨਮੋਲ ਗਗਨ ਮਾਨ ਰਹੂਗੀ। ਜਾਣੀ ਕਿ ਇਸ ਤਰੀਕੇ ਦਾ ਆਮ ਆਦਮੀ ਪਾਰਟੀ ਦੇ ਵਿੱਚ ਕਲੇਸ਼ ਕਹਿ ਲਓ, ਭਚੀਕੜ ਕਹਿ ਲਓ, ਰੋਲਾ ਕਹਿ ਲਓ, ਜੋ ਤੁਹਾਡਾ ਜੀ ਕਰਦਾ, ਜਿਹੇ ਜਿਹੇ ਸ਼ਬਦ ਤੁਹਾਡੇ ਮੂੰਹ 'ਚ ਆਉਂਦੇ ਆ ਉਹ ਲਾ ਲਓ, ਉਹ ਹੋ ਚੁੱਕਿਆ ਹੈ। ਰਣਜੀਤ ਗਿੱਲ ਦੇ ਮਾਮਲੇ 'ਚ ਇਹ ਹੈ ਕਿ ਉਹਨਾਂ ਦੀ ਗੱਲਬਾਤ ਚੱਲ ਰਹੀ ਸੀ ਬੀਜੇਪੀ ਦੇ ਨਾਲ, ਇਨ ਬਿਟਵੀਨ ਬੀਜੇਪੀ ਦੇ ਨਾਲ ਗੱਲਬਾਤ ਹਲੇ ਸਿਰੇ ਨਹੀਂ ਚੜ੍ਹੀ ਸੀ ਤਾਂ ਸਤਿੰਦਰ ਜੈਨ ਦਾ ਆਫਰ ਆ ਗਿਆ। ਉਹਨਾਂ ਨੂੰ ਰਾਜਾ ਵੜਿੰਗ ਤੋਂ ਲੈ ਕੇ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਕਈ ਨਾਂ ਚੱਲ ਰਹੇ ਨੇ ਕਿ ਕਾਂਗਰਸੀਆਂ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਆਓ, ਟਿਕਟ ਵੀ ਪੱਕੀ ਤੁਹਾਡੀ ਖਰੜ ਤੋਂ, ਕਿਉਂਕਿ ਧੜੇਬਾਜ਼ੀ ਦੇ ਵਿੱਚ ਕਿਉਂਕਿ ਜਗਮੋਹਨ ਕੰਗ ਨੂੰ ਵੀ ਸਾਈਡ ਤੇ ਕਰਨਾ ਹੈ, ਅਸੀਂ ਤੁਹਾਡੀ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਾ ਦਿੰਨੇ ਆ। ਉੱਥੇ ਅਜੇ ਗੱਲਬਾਤ ਚੱਲ ਹੀ ਰਹੀ ਸੀ ਤੇ ਇਧਰੋਂ ਆਹ ਰੋਲਾ ਪੈ ਗਿਆ। ਇਸ ਰੋਲੇ ਨੇ ਸਾਰੀਆਂ ਗੱਲਾਂ ਡਿਵਰਟ ਕਰਤੀਆਂ। ਰਣਜੀਤ ਗਿੱਲ ਨੇ ਵੀ ਸੋਚਿਆ ਹੋਣਾ ਕਿ ਚੁੱਪ ਕਰ ਜਾਈਏ, ਹਜੇ ਥੋੜ੍ਹਾ ਜਿਹਾ ਠੰਡ ਰੱਖੀਏ, ਕਿਉਂਕਿ ਕੱਲ੍ਹ ਤੱਕ ਖਬਰ ਇਹ ਸੀ ਕਿ ਅਰਵਿੰਦ ਕੇਜਰੀਵਾਲ ਨੇ ਸਰੋਪਾ ਪਾਇਆ ਲੋ ਕਿ ਪਾਇਆ ਲੋ ਰਣਜੀਤ ਦੇ ਗਲ ਦੇ ਵਿੱਚ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੇ ਬੇੜੇ 'ਚ ਸ਼ਾਮਲ ਕਰਾ ਲੈਣਾ ਸੀ, ਪਰ ਉਹ ਨਹੀਂ ਹੋ ਸਕਿਆ। ਇਹੀ ਕਾਰਨ ਹੈ ਕਿ ਭਗਵੰਤ ਮਾਨ ਉੱਥੇ ਅੜ ਕੇ ਖੜ੍ਹ ਗਿਆ ਕਿ ਨਹੀਂ, ਭਗਵੰਤ ਮਾਨ ਨੇ ਖੁੰਡਾ ਚੱਕ ਲਿਆ ਕਿ ਇਹ ਹੋ ਹੀ ਨਹੀਂ ਸਕਦਾ ਅਨਮੋਲ। ਹੁਣ ਇਹ ਵੀ ਹੈ ਕਿ ਭਗਵੰਤ ਮਾਨ ਚਾਹੁੰਦੇ ਨੇ ਕਿ ਕੁਲਤਾਰ ਸੰਧਵਾਂ ਅਸਤੀਫਾ ਮਨਜ਼ੂਰ ਨਾ ਕਰਨ, ਤੇ ਕਿਹਾ ਜਾਂਦਾ ਹੈ ਕਿ ਕੁਲਤਾਰ ਸੰਧਵਾਂ ਵੀ ਭਗਵੰਤ ਮਾਨ ਦੇ ਨਾਲ ਸਹਿਮਤ ਨੇ। ਜਾਣੀ ਕਿ ਜਿਹੜੇ ਅੱਜ ਤੋਂ 6-7 ਮਹੀਨੇ ਪਹਿਲਾਂ, 7-8 ਮਹੀਨੇ ਪਹਿਲਾਂ ਜਿਨ੍ਹਾਂ ਬਾਰੇ ਚਰਚਾ ਸੀ ਕਿ ਉਹ ਭਗਵੰਤ ਮਾਨ ਦੀ ਥਾਂ ਤੇ ਮੁੱਖ ਮੰਤਰੀ ਬਣਨਗੇ, ਸਿਆਸਤ ਦੇ ਬੁੱਲੇ ਬਾਹਲੇ ਭੈੜੇ ਹੁੰਦੇ ਆ, ਬੜੇ ਚੰਦਰੇ ਹੁੰਦੇ ਆ, ਇਹਨਾਂ ਦਾ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕਿਹਨੂੰ ਗਰਮ ਕਰ ਦੇਣ, ਕਿਹਨੂੰ ਸਰਦ ਕਰ ਦੇਣ, ਕਿਹਨੂੰ ਦੋਸਤ ਤੋਂ ਦੁਸ਼ਮਣ ਤੇ ਦੁਸ਼ਮਣ ਤੋਂ ਦੋਸਤ ਬਣਾ ਦੇਣ। ਇਹ ਚੀਜ਼ਾਂ ਦਾ ਸਿਆਸਤ ਦੇ ਅੰਦਰ ਕੋਈ ਪਤਾ ਨਹੀਂ ਲੱਗਦਾ। ਹੁਣ ਇਹ ਸਟੈਂਡ ਕੀ ਭਗਵੰਤ ਮਾਨ ਬਰਕਰਾਰ ਰੱਖ ਸਕਣਗੇ? ਕੀ ਭਗਵੰਤ ਮਾਨ 2-4 ਹੋਰ ਐਮਐਲਏ ਨੂੰ ਕਹਿਣਗੇ ਕਿ ਤੁਸੀਂ ਅਸਤੀਫਾ ਦੇ ਦਿਓ ਆਪਣੇ ਧੜੇ ਦੇ, ਜਾਂ ਫਿਰ ਇਸ ਤੋਂ ਵੀ ਅੱਗੇ ਜਾ ਸਕਦੀ ਹੈ ਕਹਾਣੀ? ਹਾਲਾਂਕਿ ਉਸ ਕਹਾਣੀ ਦੀ ਚਰਚਾ ਹਜੇ ਨਹੀਂ ਕਰਾਂਗੇ ਆਪਾਂ, ਕਿਉਂਕਿ ਉਹਦੇ ਪਿੱਛੇ ਹਜੇ ਕਈ ਡਿਵੈਲਪਮੈਂਟਸ ਨੇ। ਇਹ ਖਬਰ ਜਿੰਨੀ ਵੀ ਮੈਂ ਤੁਹਾਨੂੰ ਦੱਸੀ ਹੈ, ਇਹ ਭਰੋਸੇਯੋਗ ਸੂਤਰ ਇਸ ਖਬਰ ਨੂੰ ਕਲੇਮ ਕਰ ਰਹੇ ਨੇ। ਸੂਤਰ ਇਸ ਗੱਲ ਨੂੰ ਕਹਿ ਰਹੇ ਨੇ ਕਿ ਭਗਵੰਤ ਮਾਨ ਅਨਮੋਲ ਗਗਨ ਮਾਨ ਦੇ ਹੱਕ 'ਚ ਸਟੈਂਡ ਲੈ ਚੁੱਕੇ ਨੇ। ਉਹ ਕਹਿੰਦੇ ਕਿ ਖਰੜ ਦੇ ਵਿੱਚ ਜੇਕਰ ਕੋਈ ਰਾਣੀ ਰਹੇਗੀ ਤਾਂ ਅਨਮੋਲ ਗਗਨ ਮਾਨ ਰਹੇਗੀ, ਜੇ ਕੋਈ ਸਰਦਾਰੀ ਰਹੇਗੀ ਤਾਂ ਅਨਮੋਲ ਗਗਨ ਮਾਨ ਦੀ ਰਹੇਗੀ।
ਰਣਜੀਤ ਗਿੱਲ ਨੂੰ ਲਿਆ ਕੇ ਖੁਸ਼ ਨਹੀਂ। ਇੱਥੋਂ ਤੱਕ ਜਿਹੜਾ ਉਹ ਸਿਸਟਮ ਜਿਹੜਾ ਉਹ ਚੱਲ ਰਿਹਾ ਆ। ਹੁਣ ਰਣਜੀਤ ਗਿੱਲ ਆਉਂਦੇ ਨੇ, ਨਹੀਂ ਆਉਂਦੇ, ਜੇ ਰਣਜੀਤ ਗਿੱਲ ਆ ਜਾਂਦੇ ਨੇ ਤਾਂ ਸਮਝ ਲਓ ਕਿ ਦਿੱਲੀ ਲੌਬੀ ਜਿੱਤ ਗਈ, ਭਗਵੰਤ ਮਾਨ ਹਾਰ ਗਿਆ, ਤੇ ਅਨਮੋਲ ਗਗਨ ਮਾਨ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ ਤਾਂ ਭਗਵੰਤ ਮਾਨ ਹਾਰ ਗਿਆ, ਦਿੱਲੀ ਲੌਬੀ ਜਿੱਤ ਗਈ। ਜੇ ਇਦਾਂ ਨਹੀਂ ਹੁੰਦਾ ਤਾਂ ਫਿਰ ਭਗਵੰਤ ਮਾਨ ਦੀ ਬੱਲੇ ਬੱਲੇ ਹੈ, ਭਗਵੰਤ ਮਾਨ ਆਪਣੀ ਅੜੀ ਪਗਾ ਜਾਣਗੇ, ਆਪਣਾ ਸਟੈਂਡ ਪਗਾ ਜਾਣਗੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਅੰਦਰ ਵੀ ਇਹ ਗੱਲ ਦਾ ਸੁਨੇਹਾ ਦੇ ਚਲਿਆ ਜਾਏਗਾ ਕਿ ਭਗਵੰਤ ਮਾਨ ਹਾਈ ਕਮਾਨ ਨੂੰ ਦਬਾ ਸਕਦੇ ਨੇ, ਹਾਈ ਕਮਾਨ ਦੇ ਖਿਲਾਫ ਖੜ ਸਕਦੇ ਨੇ ਲੋੜ ਪੈਣ ਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਾਰੇ ਦੇ ਸਾਰੇ ਸਮੀਕਰਨ ਇੱਧਰੋਂ ਤੋਂ ਉੱਧਰ ਹੋ ਜਾਣਗੇ। ਅੱਜ ਜਿਹੜੀ ਚਪੜਾਸੀ ਦੀ ਬਦਲੀ ਵੀ ਤੇ ਸਿਪਾਹੀ ਦੀ ਬਦਲੀ ਵੀ ਜਿਹੜੀ ਹੈ ਉਹ ਦਿੱਲੀ ਦੇ ਉੱਤੋਂ ਆਈ ਹੋਈ ਫਾਈਲ ਦੇ ਅਨੁਸਾਰ ਨਹੀਂ ਹੁੰਦੀ। ਅੰਦਾਜ਼ਾ ਲਾ ਲਓ ਕਿ ਤੁਸੀਂ ਇੱਕ ਚਪੜਾਸੀ ਤੋਂ ਲੈ ਕੇ ਇੱਕ ਸਿਪਾਹੀ ਦੀ ਬਦਲੀ, ਸਿਪਾਹੀ ਤੋਂ ਲੈ ਕੇ ਡੀਜੀਪੀ ਤੇ ਇੱਥੋਂ ਚਪੜਾਸੀ ਤੋਂ ਲੈ ਕੇ ਜਿਹੜਾ ਉਹ ਮੁੱਖ ਸਕੱਤਰ ਤੱਕ ਦੀਆਂ ਜਿਹੜੀਆਂ ਬਦਲੀਆਂ ਨੇਗੀਆਂ ਉਹ ਦਿੱਲੀ ਤੋਂ ਹੁੰਦੀਆਂ। ਤਾਂ ਉੱਥੇ ਭਗਵੰਤ ਮਾਨ ਦਾ ਸਟੈਂਡ ਇਸ ਸਾਰੇ ਅਫਸਰਸ਼ਾਹੀ ਦੇ ਵੀ ਕੰਨ ਖੜੇ ਕਰ ਦੇਗਾ, ਸਾਰੇ ਕਾਸੇ ਨੂੰ ਬਦਲ ਕੇ ਰੱਖ ਦੇਗਾ। ਸੋਰਸਸ ਕਲੇਮ ਕਰ ਰਹੇ ਨੇ। ਅੱਗੇ ਇਸ ਮਾਮਲੇ 'ਚ ਕੀ ਡਿਵੈਲਪਮੈਂਟ ਹੁੰਦੀ ਹੈ, ਉਹ ਤੁਹਾਨੂੰ ਸਾਰੀ ਕਹਾਣੀ ਅੱਗੇ ਜਾ ਕੇ ਦੱਸਾਂਗੇ।